ਪੰਜਾਬ ਦੇ ਵਿੱਚ 31 ਮਾਰਚ ਨੂੰ ਸ਼ਰਾਬ ਦੇ ਠੇਕੇ ਟੁੱਟ ਜਾਂਦੇ ਨੇ ਤੇ ਉਹਦੇ ਸਬੰਧ ਦੇ ਵਿੱਚ 30 ਤਰੀਕ ਤੱਕ ਕਿਹੜੇ ਸ਼ਰਾਬ ਦੇ ਠੇਕਿਆਂ ਦੇ ਉੱਤੇ ਤੁਸੀਂ ਦੇਖ ਰਹੇ ਹੋ ਕਿੰਨੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ। ਸਵੇਰ ਤੋਂ ਕਿਹੜੀਆਂ ਲਾਈਨਾਂ ਸ਼ੁਰੂ ਹੋ ਚੁੱਕੀਆਂ ਤੇ ਜੋ ਅੱਗੇ 1 ਸਾਲ ਪੈ ਜੋ ਹੈ ਸ਼ਰਾਬ ਦੇ ਠੇਕਿਆਂ ਦੇ 31 ਮਾਰਚ ਨੂੰ ਜਿਹੜੇ ਸ਼ਰਾਬ ਦੇ ਠੇਕੇ ਟੁੱਟ ਜਾਂਦੇ ਨੇ ਤੇ ਉਹਦੇ ਸਬੰਧ ਦੇ ਵਿੱਚ ਜੋ 30 ਤਰੀਕ ਤੱਕ ਜਿਹੜੇ ਸ਼ਰਾਬ ਹੈ ਉਹ 2 ਦਿਨ ਕਿਹੜੀ ਹੈ ਸ਼ਰਾਬ ਸਸਤੀ ਹੋ ਜਾਂਦੀ ਹੈ ਤੇ ਕਿਹੜੇ ਸ਼ਰਾਬ ਦੇ ਠੇਕੇ ਆ ਉਸ ਨੂੰ ਕਿਹੜੇ ਸ਼ੁਰੂਆਤ ਕਰ ਦਿੱਤੀ ਜਾਂਦੀ ਹੈ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਜਲੰਧਰ ਦੇ ਵਿੱਚ ਸ਼ਰਾਬ ਦੇ ਠੇਕੇ ਜਿਹੜੇ ਟੁੱਟ ਗਏ ਨੇ ਤੇ ਉਹਦੇ ਸੰਬੰਧ ਅਸੀਂ ਇਹਨਾਂ ਨੂੰ ਪੁੱਛਦੇ ਆ ਸ਼ਰਾਬ ਦੇ ਕੀ ਰੇਟ ਹੋ ਗਏ ਨੇ, ਅੱਗੇ ਨਾਲੋਂ ਕਿੰਨਾ ਫਰਕ ਹੈ ਇਸ ਦੇ ਬਾਰੇ। ਸ਼ਰਾਬ ਦੇ ਜਿਹੜੇ ਅੰਦਰ ਜੋ ਹੈ ਕੰਮ ਕਰ ਰਹੇ ਨੇ, ਰੇਟ ਲਿਸਟਾਂ ਲਗਾ ਦਿੱਤੀਆਂ ਗਈਆਂ। ਮੈਂ ਇੱਕ ਛੋਟੀ ਜਿਹੀ ਪੁੱਛਣਾ ਬਾਈ ਜੀ, ਅੱਗੇ ਨਾਲੋਂ ਸ਼ਰਾਬ ਕਿੰਨੀ ਸਸਤੀ ਕੀਤੀ?
ਲੱਗੀ, ਪੁਰਾਣੀ ਵੀ ਲੱਗੀ ਤੇ ਨਵੀਂ ਲੱਗੀ।
ਅੱਛਾ, ਪੁਰਾਣੀ ਨਵੀਂ ਲਿਸਟ ਕਿਹੜੀ ਹੈ ਤੁਸੀਂ ਦੇਖ ਰਹੇ ਹੋ, ਅਲੱਗ-ਅਲੱਗ ਕਿਹੜੇ ਰੇਟ ਹੈ, 250, 300, 400, 500, 800, 1250, ਹੋਰ ਵੀ ਕਿਹੜੇ ਰੇਟ ਦੇ ਦਿੱਤੇ ਗਏ ਨੇ। ਇਸ ਦੇ ਸੰਬੰਧ ਦੇ ਵਿੱਚ ਕਿਹੜੀ ਹੈ ਦਾਰੂ ਕਿਹੜੀ ਹੈ ਸਸਤੀ ਹੋ ਚੁੱਕੀ ਹੈ। ਸ਼ਰਾਬ ਦੇ ਠੇਕਿਆਂ ਦੇ ਉੱਤੇ ਕਿਹੜੇ 31 ਮਾਰਚ ਨੂੰ ਕਿਹੜੇ ਸ਼ਰਾਬ ਹੈ ਉਹ ਠੇਕੇ ਟੁੱਟ ਜਾਂਦੇ ਨੇ, ਉਹਦੇ ਸੰਬੰਧ ਦੇ ਵਿੱਚ ਲੋਕ ਲੰਬੀਆਂ ਲੰਬੀਆਂ ਲਾਈਨਾਂ ਕਿਹੜੀਆਂ ਸ਼ਰਾਬ ਦੇ ਠੇਕਿਆਂ ਤੇ ਸਵੇਰ ਤੋਂ ਕਿਹੜੀਆਂ ਲੱਗ ਚੁੱਕੀਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਅਲੱਗ-ਅਲੱਗ ਠੇਕੇ ਦੀਆਂ, ਕਿੱਥੇ ਇਸ ਸਵੇਰ ਤੋਂ ਕਿਹੜੀਆਂ ਲਾਈਨਾਂ ਲੰਬੀਆਂ ਲੱਗੀਆਂ ਹੋਈਆਂ। ਜੋ ਅੱਜ ਲਾਸਟ ਕਿਹੜਾ ਸ਼ਰਾਬ ਦਾ ਠੇਕਾ, ਕੱਲ ਤੋਂ ਨਵੇਂ ਸ਼ਰਾਬ ਦੀਆਂ ਕਿਹੜੀਆਂ ਬੋਲੀਆਂ ਹੋ ਜਾਣਗੀਆਂ। 1 ਮਾਰਚ ਤੋਂ ਬਾਅਦ ਸ਼ਰਾਬ ਦੇ ਨਵੇਂ ਮਾਲਕ ਕਿਹੜੇ ਅਲੱਗ-ਅਲੱਗ ਮਾਲਕਾਂ ਨੂੰ ਕਿਹੜੇ ਠੇਕੇ ਦਿੱਤੇ ਜਾਣਗੇ, ਉਹਦੇ ਸੰਬੰਧ ਦੇ ਵਿੱਚ ਤੁਸੀਂ ਦੇਖ ਰਹੇ ਹੋ 31 ਮਾਰਚ ਕਿਹੜਾ ਦਿਨ ਲੋਕ ਵੇਟ ਕਰਦੇ ਨੇ, ਸ਼ਰਾਬ ਦੇ ਠੇਕੇ ਕਿਹੜੇ ਟੁੱਟਦੇ ਨੇ ਤੇ ਸ਼ਰਾਬ ਸਸਤੀ ਕਿਹੜੀ ਆ ਮਿਲਦੀ ਆ। ਤੇ ਪਿਛਲੇ ਸਾਲ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ, ਲੋਕ ਸ਼ਰਾਬ ਲੈਣ ਲਈ ਇੱਥੇ ਆ ਰਹੇ ਨੇ। ਜਦੋਂ ਕੈਮਰੇ ਚੱਲਦੇ ਨੇ ਤੇ ਉਦੋਂ ਉਹ ਭੱਜਦੇ ਨਜ਼ਰ ਆਉਂਦੇ ਨੇ। ਇਸ ਬਾਰੇ ਅਸੀਂ ਕੀ ਰੇਟ ਕਹਿ ਰਹੇ ਸ਼ਰਾਬ ਦਾ?
250 रुपये।
ਕਿਹੜੀ ਬੋਤਲ?
मैं डाबर का।
ਅੱਛਾ, ਪਹਿਲੇ ਕਿੰਨੇ ਦੀ ਹੁੰਦੀ ਸੀ?
वो 400।
ਅੱਛਾ, ਅੱਧੋ ਅੱਧ ਹੋ ਗਿਆ।
हाँ।
ਹੋਰ ਕਿਹੜੀ ਕਿਹੜੀ ਰੇਟ ਤੁਸੀਂ ਪੁੱਛ ਕੇ ਆਏ ਜੀ?
ਮੈਂ ਕਿਹੜਾ ਬਲਾ ਭਾਜੀ, 250 ਰੁਪਏ ਦੀ ਬੋਤਲ।
ਅੱਛਾ ਜੀ।
ਵਧੀਆ ਸਸਤੀ ਹੋ ਗਈ ਦਾਰੂ ਰੱਜ ਕੇ ਪੀ।
ਕਿੰਨੀ ਸਸਤੀ ਹੋ ਗਈ?
ਪਹਿਲਾਂ 600 ਦੀ ਸੀ, ਹੁਣ 250 ਦੀ ਹੋ ਗਈ ਆ।
ਤੇ ਕਿੰਨੀਆਂ ਬੋਤਲਾਂ ਦੇ ਰਹੇ ਹੋ?
ਮੈਂ ਪੇਟੀ ਲੈਣੀ ਮੈਂ ਤਾਂ।
ਅੱਛਾ, ਪੇਟੀ ਦੇ ਦਿੰਦੇ ਪਹਿਲਾਂ?
ਪੇਟੀ ਦੇ ਦੂਗੇ, ਕੋਈ ਗੱਲ ਨਹੀਂ, ਪੈਸੇ ਦੇਵਾਂਗੇ ਤੇ ਦੇਣਗੇ ਜ਼ਰੂਰ।
ਨਹੀਂ, ਕੋਈ ਰੂਲ ਹੋਏਗਾ ਵੀ ਇੰਨੀਆਂ ਬੋਤਲਾਂ?
ਹਾਲੇ ਪੁੱਛਿਆ ਨੀਗਾ ਮੈਂ।
ਭਾਈ ਜੀ, ਆ ਕੀ ਰੇਟ ਲਿੱਤਾ ਹੈ? ਕੀ ਰੇਟ ਲਿੱਤੀ ਹੈ ਦਾਰੂ?
ਉਹ ਭਾਜੀ।
ਨਹੀਂ ਨਹੀਂ, ਕੀ ਰੇਟ ਲਿੱਤਾ ਹੈਗਾ? ਤੁਸੀਂ ਦੇਖ ਰਹੇ ਹੋ ਸ਼ਰਾਬ ਹੱਥਾਂ 'ਚ ਫੜ ਕੇ ਕਿਹੜੇ ਲੈ ਕੇ ਜਾ ਰਹੇ ਨੇ, ਰੇਟ ਕਿਹੜੇ ਆ ਮੀਡੀਆ ਤੋਂ ਕੈਮਰੇ ਤੋਂ ਭੱਜਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਲੰਬੀਆਂ ਲੰਬੀਆਂ ਲਾਈਨਾਂ। ਕਿਹੜੀ 400 ਰੁਪਏ ਦੀ ਬੋਤਲ ਆ ਉਹ 250 ਰੁਪਏ ਦੀ ਹੋ ਗਈ ਹੈ, ਕਿਹੜੀ 500 ਦੀ ਬੋਤਲ ਆ ਉਹ 300 ਦੀ ਬੋਤਲ ਹੋ ਚੁੱਕੀ ਹੈ। ਤੁਸੀਂ ਦੇਖੋ ਅੱਧੋ ਅੱਧ ਕਿਹੜਾ ਰੇਟ ਆ ਉਹ ਸ਼ਰਾਬ ਦਾ ਕਰ ਦਿੱਤਾ ਗਿਆ। 31 ਮਾਰਚ ਨੂੰ ਕਿਹੜੇ ਸ਼ਰਾਬ ਦੇ ਠੇਕੇ ਟੁੱਟ ਜਾਣੇ ਨੇ। ਹੁਣ ਕਿਹੜੇ ਸ਼ਰਾਬ ਤੁਸੀਂ ਦੇਖ ਰਹੇ ਹੋ। ਬਾਈ ਜੀ, ਕਿੰਨੇ ਦੀ ਲਿੱਤੀ ਬੋਤਲ?
ਇਹ ਭਾਈ 300 ਦੀ ਪਈ ਹੈ।
300 ਦੀ।
300 ਦੀ ਪਈ
ਹਾਂਜੀ, ਪਹਿਲਾਂ ਸੀਗੀ 700 ਦੀ ਬੋਤਲਾਂ ਸੀਗੀ ਇਹ। ਹਾਂਜੀ ਹਾਂਜੀ।
ਤੁਸੀਂ ਦੇਖ ਰਹੇ ਹੋ ਕਿਹੜੀ 700 ਦੀ ਬੋਤਲ 300 ਰੁਪਏ ਦੀ ਬੋਤਲ ਕਿਹੜੀ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਇਹ ਅਲੱਗ-ਅਲੱਗ ਠੇਕੇ ਦੀਆਂ, ਕਿੱਥੇ ਸ਼ਰਾਬ ਦੇ 31 ਮਾਰਚ ਨੂੰ ਠੇਕੇ ਕਿਹੜੇ ਟੁੱਟ ਜਾਣੇ ਨੇ, ਉਹਦੇ ਸਬੰਧ ਦੇ ਵਿੱਚ ਅੱਜ ਕਿਹੜੀਆਂ ਲੰਬੀਆਂ ਲੰਬੀਆਂ ਲਾਈਨਾਂ ਕਿਹੜੀਆਂ ਲੱਗੀਆਂ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।